ਕੁਨਮਦੀਪ ਜੀ ਐਮਐਲਏ ਸਾਹਿਬ ਸਰਦਾਰ ਮੂਲਕ ਸਿੰਘ ਜੈਤੂ ਸਾਹਿਬ ਐਮਐਲਏ ਸਰਦਾਰ ਗਰਦੇਤ ਸਿੰਘ ਜੀ ਸੇਖੋ ਸਾਹਿਬ ਤੇ ਸਾਡੇ ਸਪੀਕਰ ਸਾਹਿਬ ਸਰਦਾਰ ਕਲਤਾਰ ਸਿੰਘ ਸੰਧਵਾ ਜੀ ਉਹਨਾਂ ਦੀ ਕੋਈ ਜ਼ਰੂਰੀ ਮੀਟਿੰਗ ਹੋਣ ਕਰਕੇ ਉਹਨਾਂ ਦੀ ਸਾਰੀ ਇੱਥੇ ਟੀਮ ਆਈ ਆ ਤੇ ਹੋਰ ਵੀ ਸਾਡੇ ਜਿੰਨੇ ਚੇਅਰਮੈਨ ਸਰਪੰਨ ਹੋਰ ਆਗੂ ਸਰਪੰਨ ਸਾਰੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਆਏ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਹਿਮ ਚਲਾਈ ਆ ਯੋਧ ਨਸ਼ਿਆਂ ਵਿਰੁੱਧ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਸਾਰੇ ਪੁਲਿਸ ਅਫਸਰਾਂ ਦੇ ਨਾਲ ਸਾਰੇ ਸਿਵਲ ਦੇ ਅਫਸਰਾਂ ਦੇ ਨਾਲ ਸਾਰੇ ਡਾਕਟਰ ਸਬਾਨਾ ਦੇ ਨਾਲ ਬੈਠ ਕੇ ਜਿਹੜੇ ਉਹਨਾਂ ਦੇ ਵਿਚਾਰ ਸਨ ਉਹ ਸੁਣੇ ਜੇ ਕੋਈ ਮੁਸ਼ਕਲਾਂ ਸਨ ਉਹ ਵੀ ਹੱਲ ਕਰਨ ਦਾ ਵਿਸ਼ਵਾਸ ਦਵਾਇਆ ਤੇ ਨਾਲ ਜਿਹੜੀ ਇਹ ਸਰਕਾਰ ਨੇ ਮੁਹਿੰਮ ਜੋਤ ਨਸ਼ਿਆਂ ਵਿਰੁੱਧ ਇਹ ਸ਼ੁਰੂ ਕੀਤੀ ਆ ਇਹ ਲੋਕਾਂ ਨੂੰ ਦੱਸ ਦਈਏ ਕਿ ਜਿਹੜੇ ਲੋਕ ਇਹ ਜ਼ਹਿਰ ਵੇਚਦੇ ਆ ਜਿਨ੍ਹਾਂ ਲੋਕਾਂ ਨੇ ਇਹ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਕਮਾ ਕੇ ਘਰ ਬਣਾਏ ਆ ਉਹ ਇਹ ਨਾ ਸੋਚਣ ਕਿ ਸ਼ਾਇਦ ਕੋਈ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਜਾਂ ਕੋਈ ਕਾਨੂੰਨ ਦਾ ਸਹਾਰਾ ਲੈ ਕੇ ਵੱਜਾਂਗੇ ਇਹਨਾਂ ਲੋਕਾਂ ਦੀਆਂ ਜਿਹੜੀਆਂ ਜਾਇਦਾਦਾਂ ਉਹ ਨਾਲ ਪਰਚਿਆਂ ਦੇ ਅਟੈਚ ਵੀ ਹੋਣਗੀਆਂ ਤੇ ਜਿਹੜੇ ਇਹਨਾਂ ਨੇ ਘਰ ਬਣਾਏ ਆ ਉਹ ਘਰਾਂ ਦੇ ਉੱਤੇ ਇਸੇ ਤਰ੍ਹਾਂ ਹੀ ਜੀਸੀਪੀ ਪੋਗ ਲੈਣਾ ਚੱਲਦੀਆਂ ਰਹਿਣਗੇ ਘਾਟੇਂਦੇ ਰਹਿਣਗੇ ਕਿਉਂਕਿ ਵੇਖੋ ਪੰਜਾਬ ਦੀ 3.5 ਕਰੋੜ ਆਬਾਦੀ ਆ ਉਹ ਸਾਰੇ ਲੋਕ ਚਾਹੁੰਦੇ ਆ ਕਿ ਇਹ ਜਿਹੜਾ ਜ਼ਹਿਰ ਆ ਇਹ ਜਿਹੜੇ ਜ਼ਹਿਰ ਦੇ ਕਾਰੋਬਾਰੀ ਆ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈਆਂ ਹੋਣ ਇਹ ਸਲਾਖਾਂ ਦੇ ਪਿੱਛੇ ਜਾਣ ਤੇ ਨਾਲ ਸਾਡਾ ਭਾਵੇਂ ਜੇਲ੍ਹ ਡਿਪਾਰਟਮੈਂਟ ਹੈ ਤੇ ਭਾਵੇਂ ਕੋਈ ਵੀ ਡਿਪਾਰਟਮੈਂਟ ਹੈ ਜੇ ਕੋਈ ਇਹੋ ਜਿਹੇ ਬੰਦਿਆਂ ਨੂੰ ਪੁਸ਼ਤਪਨਾਹੀ ਕਰਦਾ ਇਹੋ ਜਿਹੇ ਬੰਦਿਆਂ ਦਾ ਸਮਗਲਰਾਂ ਦਾ ਸਾਥ ਦਿੰਦਾ ਉਹਨਾਂ ਅਫਸਰਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ ਆ ਕੁਝ ਦਿਨ ਪਹਿਲਾਂ ਸਾਨੂੰ ਇੱਕ ਦੋ ਦਿਨ ਪਹਿਲਾਂ ਪਤਾ ਲੱਗਾ ਸਾਡੀ ਹਿਸ਼ਿਆਰਪੁਰ ਜੇਲ੍ਹ ਦੇ ਵਿੱਚ ਜਿਹੜੇ ਸੁਪਰਡੈਂਟ ਜੇਲ੍ਹ ਹੈ ਬਲਜੀਤ ਸਿੰਘ ਘੁੰਮਣ ਤੇ ਨਾਲ ਉਹਨਾਂ ਦੇ ਹੋਰ ਚਾਰ ਅਫਸਰ ਜਿਹੜੇ ਰਲ ਕੇ ਉੱਥੇ ਜਿਹੜੇ ਨਸ਼ੇ ਦੇ ਕੋਈ ਉੱਥੇ ਬੰਦੇ ਪੈਸੇ ਦੇ ਕੇ ਨਸ਼ਾ ਮੰਗ ਰਹੇ ਸਨ ਉਹਨਾਂ ਨੂੰ ਨਸ਼ਾ ਦੇਣ ਲਈ 1.5 ਲੱਖ ਰੁਪਇਆ ਲਿਆ ਗਿਆ ਤੇ ਜਦੋਂ ਇੰਟੈਲੀਜੈਂਸ ਵਿੰਗ ਤੋਂ ਜਾਣਕਾਰੀ ਮਿਲੀ ਜਾਂਚ ਕਰਾਈ ਗਈ ਤਾਂ ਵਾਕੇ ਦੋਸ਼ੀ ਪਾਏ ਗਏ ਸਭ ਤੋਂ ਪਹਿਲਾਂ ਬਲਜੀਤ ਸਿੰਘ ਘੋਮਣੂ ਤੇ ਨਾਲ ਚਾਰ ਹੋਰ ਜੇਲ੍ਹ ਪੁਲਿਸ ਦੇ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਤੇ ਨਾਲ ਹੀ ਡੀਜੀਪੀ ਪੁਲਿਸ ਗੌਰਵ ਜੱਧਵ ਜੀ ਨੂੰ ਡਿਪਾਰਟਮੈਂਟਲੋਂ ਲਿਖਿਆ ਗਿਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਐਫ ਆਈ ਆਰ ਦਰਜ ਕਰਾਈ ਤੇ ਉਸੇ ਤਰ੍ਹਾਂ ਹੀ ਜੇ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਕੋਈ ਵੀ ਅਫਸਰ ਦੋਸ਼ੀ ਪਾਇਆ ਜਾਂਦਾ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਬਾਕੀ ਜਿੰਨੇ ਵੀ ਸਮਗਲਰ ਨੇ ਜਿਹੜੇ ਗਲਤ ਕੰਮ ਕਰਦੇ ਆ ਜ਼ਹਿਰ ਦਾ ਕਾਰੋਬਾਰ ਕਰਦੇ ਆ ਜਾਂ ਤੇ ਉਹ ਇਹ ਕੰਮ ਛੱਡ ਦੇਣ ਜਾਂ ਉਹ ਪੰਜਾਬ ਨੂੰ ਛੱਡ ਦੇਣ ਨਹੀਂ ਤੇ ਉਹ ਬੰਦੇ ਜੇਲਾਂ ਦੇ ਵਿੱਚ ਹੋਣਗੇ ਕੋਈ ਵੀ ਬਖਸ਼ਿਆ ਨਹੀਂ ਜਾਊਗਾ ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਇਹ ਜਦੋਂ ਦੀ ਸਰਕਾਰ ਬਣੀ ਆ ਉਦੋਂ ਦੀ ਮੁਹਿੰਮ ਚੱਲਦੀ ਪਈ ਆ ਉਦੋਂ ਦਾ ਹੀ ਇਸੇ ਤਰ੍ਹਾਂ ਹੀ ਪਾਰਦਰਸ਼ੀ ਢੰਗ ਨਾਲ ਸਰਕਾਰ ਚੱਲਦੀ ਪਈ ਆ ਸਾਡੀ ਪਾਰਟੀ ਦਾ ਕੋਈ ਐਮਐਲਏ ਕੋਈ ਮੰਤਰੀ ਜਾਂ ਕੋਈ ਚੇਅਰਮੈਨ ਜਾਂ ਸਰਪੰਚ ਜਾਂ ਕੋਈ ਸਾਡਾ ਹੋਰ ਅਹੁਦੇਦਾਰ ਨਾ ਅੱਜ ਤੋਂ 3 ਸਾਲ ਪਹਿਲਾਂ ਕਿਸੇ ਸੰਗਲਰ ਲਈ ਕੋਈ ਫੋਨ ਕੀਤਾ ਨਾ ਅੱਜ ਕਰਨਗੇ ਨਾ ਕੱਲ ਨੂੰ ਕਰਨਗੇ ਇਮਾਨਦਾਰ ਪਾਰਟੀ ਆ ਤੇ ਸਾਰੇ ਹੀ ਵਰਕਰ ਜਿਹਾਰੂ ਨੇ ਮਨ ਚ ਇਹਨਾਂ ਦੇ ਚ ਕੰਮ ਕਰਨ ਦਾ ਜਜ਼ਬਾ ਆ ਅਸੀਂ ਸਾਰੇ ਰਲ ਮਿਲ ਕੇ ਯਹਰ ਬੰਦ ਕਰਾਂਗੇ ਤੇ ਇਹ ਗੱਲਾਂ ਮੈਂ ਅੱਗੇ ਵੀ ਕੀਤੀਆਂ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਬੇਨਤੀ ਆ ਕਿ ਤਗੜੇ ਹੋ ਕੇ ਤਹਾਡੇ ਸਹਿਯੋਗ ਦੇ ਨਾਲ ਹੀ ਇਹ ਯਹਰ ਬੰਦ ਹੋਣਾ ਜਿਹੜੇ ਲੋਕ ਇਹ ਯਹਰ ਦਾ ਕਾਰੋਬਾਰ ਕਰਦੇ ਆ ਜਾਂ ਕਿਸੇ ਤੇ ਕੋਈ ਐਫ ਆਈ ਆਰ ਦਰਜ ਹੁੰਦੀ ਆ ਉਹਨਾਂ ਲੋਕਾਂ ਲਈ ਪਿੰਡਾਂ ਦੇ ਵਿੱਚ ਤੁਸੀਂ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਾਰਾ ਪਿੰਡ ਸੱਦੋ ਸਾਰੇ ਪਿੰਡ ਦੇ ਮਤੇ ਦੇ ਉੱਤੇ ਸਾਈਨ ਕਰਵਾਓ ਸਾਈਨ ਕਰਵਾ ਕੇ ਉਹ ਪਤਾ ਵੀ ਲੋਕਾਂ ਨੂੰ ਕਿ ਜਿਹੜਾ ਸਮਗਲ ਰਿਆ ਉਹਦਾ ਤੇ ਬਾਈਕਾਟ ਹੈਗਾ ਹੀ ਹੈਗਾ ਨਾਲ ਜਿਹੜੇ ਲੋਕ ਜਿਹੜੇ ਬੰਦੇ ਨੰਬਰਦਾਰ ਜ਼ਮਾਨਤ ਦਿੰਦੇ ਆ ਜਾਂ ਕੋਈ ਜ਼ਮਾਨਤੀ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਆਪਦੀ ਪ੍ਰਾਪਰਟੀ ਦੇ ਨੰਬਰ ਲਵਾ ਕੇ ਜ਼ਮਾਨਤੀਆ ਬੰਦਾ ਉਹਨਾਂ ਲੋਕਾਂ ਦਾ ਵੀ ਵਿਆਹ ਸ਼ਾਦੀ ਤੋਂ ਜਨਮ ਮਰਨ ਤੋਂ ਉਹ ਗਾਂ ਤੋਂ ਬਾਈਕਾਟ ਕਰੋ ਵੀ ਉਹਨਾਂ ਨੂੰ ਪਿੰਡਾਂ 'ਚ ਕਿਸੇ ਨੇ ਬੁਲਾਉਣਾ ਹੀ ਨਹੀਂ ਇਹਨਾਂ ਨੂੰ ਆਪਾਂ ਆਪਣੇ ਪਿੰਡ ਦੇ ਵਿੱਚੋਂ ਛੇਕ ਦੇਣਾ ਹੁੱਕਾ ਪਾਣੀ ਬੰਦ ਕਰਨਾ ਜਦੋਂ ਇਹੋ ਜਿਹੇ ਲੋਕਾਂ ਦੇ ਨਾਲ ਆਪਾਂ ਬਾਈਕਾਟ ਕਰਾਂਗੇ ਤਾਂ ਫੇਰੇ ਯੈਰ ਬੰਦ ਹੋਣਾ ਕਿਉਂਕਿ ਵੇਖੋ ਜਦੋਂ ਅੱਤਵਾਦ ਖਤਮ ਹੋਇਆ ਸਰਕਾਰ ਨੇ ਪੁਲਿਸ ਨੇ ਉਦੋਂ ਧਈਆ ਕਰ ਲਿਆ ਵੀ ਅੱਤਵਾਦ ਖਤਮ ਕਰਨਾ ਪਰ ਅੱਤਵਾਦ ਉਹਨਾਂ ਚਿਰ ਖਤਮ ਨਹੀਂ ਹੋਇਆ ਜਿੰਨਾ ਚਿਰ ਥਲਿਆਂ ਲੋਕਾਂ ਨੇ ਪਿੰਡਾਂ ਤੋਂ ਗਰਾਊਂਡ ਲੈਵਲ ਤੇ ਸਾਥ ਨਹੀਂ ਦਿੱਤਾ ਜਦੋਂ ਗਰਾਊਂਡ ਲੈਵਲ ਤੋਂ ਪਿੰਡਾਂ 'ਚ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਲੋਕ ਜਿਹੜੇ ਆ ਅੱਤਵਾਦ ਜਿਨ੍ਹਾਂ ਨੇ ਫਲਾਇਆ ਇਹ ਸਾਡੇ ਲਈ ਖਤਰਨਾਕ ਨਹੀਂ ਇਹ ਸਾਨੂੰ ਹੀ ਮਾਰਨ ਲੱਗ ਪਿਆ ਤੇ ਲੋਕ ਨਾਲ ਤੁਰ ਪਏ ਉਹ ਲਹਿਰ ਬਣ ਗਈ ਤੇ ਉਹ ਅੱਤਵਾਦ ਕੁਝ ਸਮੇਂ ਦੇ ਵਿੱਚ ਹੀ ਖਤਮ ਹੋ ਗਿਆ ਉਸੇ ਤਰ੍ਹਾਂ ਜਿਹੜਾ ਇਹ ਅੱਤਵਾਦ ਇਹ ਜਿਹੜਾ ਕਾਲਾ ਆਤਵਾਦ ਆ ਇਹਨੂੰ ਖਤਮ ਕਰ ਲਈ ਸਾਡੇ ਪਿੰਡਾਂ ਦੇ ਭੈਣਾ ਭਰਾਵਾਂ ਨੂੰ ਅੱਗੇ ਆਉਣਾ ਪੈਣਾ ਲੋਕ ਸਾਰੇ ਚਾਹੁੰਦੇ ਆ ਇਹ ਜ਼ਹਿਰ ਬੰਦ ਹੋਵੇ ਪਰ ਕੋਈ ਬੁਰਾ ਨਹੀਂ ਬੰਨਾ ਚਾਹੁੰਦਾ ਵੇਖੋ ਜਿਹੜੇ 3.5 ਕਰੋੜ ਦੀ ਆਬਾਦੀ ਆ ਤੇ ਇਹ 65.001 ਇਹ ਬੰਦੇ ਹੋਣਗੇ ਇਹਨਾਂ ਤੋਂ ਡਰਨ ਦੀ ਲੋੜ ਨਹੀਂਗੀ ਜਦੋਂ ਤੁਸੀਂ ਇਹ ਕਾ ਕਰ ਲਿਆ ਨਾ ਇਹਨਾਂ ਤੁਹਾਡੇ ਅੱਗੇ ਲਗ ਲਾ ਕੇ ਭੱਜਣਾ ਆ ਜਦੋਂ ਦੀ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੋਧ ਨਸ਼ਿਆਂ ਵਿਰੁੱਧ ਮਹਮ ਚਲਾਈ ਆ ਉਦੋਂ ਦੇ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਆ 95% ਲੋਕ ਆਪਦੇ ਘਰਾਂ ਨੂੰ ਜਿੰਦਰੇ ਮਾਰ ਕੇ ਘਰਾਂ ਚੋਂ ਭੱਜ ਗਏ 95% ਜਿਹੜੇ ਪੰਜ ਰਹਿ ਗਏ ਉਹਨਾਂ ਨੂੰ ਵੀ ਫੜ ਕੇ ਅੰਦਰ ਕਰ ਦੇਣਾ ਬੰਦ ਜਿਹੜੇ ਭੱਜਣਗੇ ਉਹ ਚੰਗੇ ਰਹਿ ਜਾਣਗੇ ਕਿਉਂਕਿ ਸਾਡਾ ਤੇ ਮੇਨ ਮਕਸਦ ਹੀ ਇਹ ਹੋਆ ਜੇ ਇੱਥੇ ਰਹਿਣਾ ਤੇ ਇੱਥੇ ਸਾਫ਼ ਸੁਥਰੇ ਬਣ ਕੇ ਰਹਿਣਾ ਪੜਾ ਨਹੀਂ ਤੇ ਪੰਜਾਬ